ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ 3 ਅਕਤੂਬਰ ਤੋਂ ਲੈ ਕੇ ਵੀਰੋ 10 ਅਕਤੂਬਰ ਤੱਕ ਪੰਜਾਬ ਦੇ ਮੌਸਮ ਦੀ ਜਾਣਕਾਰੀ ਕਿ ਆਉਣ ਵਾਲੇ ਹਫ਼ਤਾ ਭਰ ਵੀਰੋ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਅਨੁਮਾਨ ਦੇ ਆਧਾਰ ਤੇ ਵੀਰੋ ਆਪਾਂ ਜਾਣਕਾਰੀ ਸਾਂਝੀ ਕਰਦੇ ਹਾਂ ਤਾਂ ਜੋ ਕਿ ਕਿਸਾਨ ਵੀਰ ਆਪਣਾ ਮੈਨੇਜ ਉਸ ਹਿਸਾਬ ਨਾਲ ਕਰ ਲੈਣ, ਕਿਉਂਕਿ ਵੀਰੋ ਮੌਸਮ ਹੈ ਜੋ ਤਕਰੀਬਨ ਹੁਣ ਸਾਫ਼ ਸੁਥਰਾ ਠੀਕ ਬਣਿਆ ਹੋਇਆ ਹੈ। ਕੋਈ ਬੱਦਲਵਾਈ ਦਾ ਜ਼ਿਆਦਾ ਵੱਡਾ ਜਾਂ ਕੋਈ ਮੀਂਹ ਦਾ ਵੀਰੋ ਪ੍ਰਭਾਵ ਆਪਾਂ ਨੂੰ ਦੇਖਣ ਨੂੰ ਨਹੀਂ ਮਿਲੇਗਾ। ਸੋ ਇਸ ਲਈ ਆਪਾਂ ਵੀਰੋ ਕਿਸਾਨ ਵੀਰ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਤਕਰੀਬਨ ਹਫ਼ਤਾ ਭਰ ਦੇ ਮੌਸਮ ਦੀ। ਅੱਜ ਵੀਰੋ 3 ਅਕਤੂਬਰ ਨੂੰ ਪੰਜਾਬ ਦਾ ਮੌਸਮ ਕੁੱਲ ਮਿਲਾ ਕੇ 90 ਤੋਂ 95% ਖੇਤਰਾਂ ਦੇ ਵਿੱਚ ਵੀਰੋ ਸਾਫ਼ ਹੈ। ਹਵਾਵਾਂ ਦਿਨ ਦੇ ਸਮੇਂ ਵੀਰੋ ਆਪਾਂ ਨੂੰ ਦੱਖਣ ਪੱਛਮ ਦਿਸ਼ਾ ਤੋਂ ਹਵਾਵਾਂ ਚੱਲਦੀਆਂ, ਚੰਗੀ ਰਫ਼ਤਾਰ ਦੀਆਂ ਹਵਾਵਾਂ ਚੱਲਦੀਆਂ ਦੇਖਣ ਨੂੰ ਮਿਲਣਗੀਆਂ। ਪਿਛਲੇ 2-3 ਦਿਨਾਂ ਤੋਂ ਲੈ ਕੇ ਵੀਰੋ ਨਿਰੰਤਰ ਪੱਛਮੀ ਹਵਾਵਾਂ ਦੀ ਵਾਪਸੀ ਹੋਈ ਹੈ ਸੂਬੇ ਦੇ ਵਿੱਚ ਅਤੇ ਪੱਛਮੀ ਹਵਾਵਾਂ ਵੀਰੋ ਆਉਂਦੇ ਦਿਨਾਂ ਦੇ ਵਿੱਚ ਵੀ ਚੱਲਦੀਆਂ ਰਹਿਣਗੀਆਂ। ਮੌਸਮ ਦੇ ਵਿੱਚ ਕੋਈ ਬਦਲਾਅ ਆਉਣ ਦੀ ਵੀਰੋ ਫਿਲਹਾਲ ਸੰਭਾਵਨਾ ਨਹੀਂ ਹੈ। 4, 5, 6 ਅਕਤੂਬਰ ਤੱਕ ਵੀਰੋ ਕੁੱਲ ਮਿਲਾ ਕੇ ਮੌਸਮ 90 ਤੋਂ 95% ਸਾਫ਼ ਹੈ। ਨਿੱਕੀ ਮੋਟੀ ਬੱਦਲਾਂ ਦੀ ਆਵਾਜਾਈ ਕਿਸੇ ਭਾਗਾਂ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ ਹੈ, ਪਰ ਕੋਈ ਮੀਂਹ ਵਰਗੇ ਹਾਲਾਤ ਵੀਰੋ ਇਹਨਾਂ ਬੱਦਲਵਾਈਆਂ ਦੇ ਨਾਲ ਨਹੀਂ ਬਣਨਗੇ। ਬਾਕੀ ਵੀਰੋ ਆਪਾਂ ਗੱਲ ਕਰੀਏ ਥੋੜ੍ਹੇ ਮੋਟੇ ਮੌਸਮ 'ਚ ਬਦਲਾਅ ਦੀ ਵੀਰੋ, 8 ਤੋਂ ਲੈ ਕੇ 8, 9, 10 ਦਿਨਾਂ ਦੇ ਵਿੱਚ ਛੋਟੀ ਮੋਟੀ ਬੱਦਲਵਾਈ ਪੰਜਾਬ ਦੇ ਵਿੱਚ ਐਂਟਰ ਕਰ ਸਕਦੀ ਹੈ। ਇੱਕ ਛੋਟਾ ਮੋਟਾ ਸਿਸਟਮ ਵੀਰੋ ਪੰਜਾਬ ਦੇ ਮੌਸਮ ਨੂੰ ਪ੍ਰਭਾਵਿਤ ਕਰ ਸਕਦਾ, ਪਰ ਕੋਈ ਮੀਂਹ ਵਰਗੇ ਹਾਲਾਤ ਫਿਲਹਾਲ ਹੁਣ ਦੇ ਮੁਤਾਬਕ ਵੀਰੋ ਨਜ਼ਰ ਨਹੀਂ ਆ ਰਹੇ। ਪਰ ਬੱਦਲਵਾਈ ਤੱਕ ਸੀਮਿਤ ਰਹੇਗਾ, ਥੋੜ੍ਹੀ ਮੋਟੀ ਬੱਦਲਾਂ ਦੀ ਧੁੱਪ ਛਾਂ ਦਾ ਮਾਹੌਲ ਵੀਰੋ ਬਣ ਸਕਦਾ ਹੈ। ਬਾਕੀ ਵੀਰੋ ਉਸ ਤੋਂ ਪਹਿਲਾਂ 6-7 ਤੱਕ ਤਕਰੀਬਨ ਮੌਸਮ ਸਾਫ਼ ਧੁੱਪ ਵਾਲਾ ਹੀ ਆਪਾਂ ਨੂੰ ਦੇਖਣ ਨੂੰ ਮਿਲੇਗਾ। ਸੋ ਵੀਰੋ ਚੰਗੀ ਗੱਲ ਹੈ, ਫਸਲਾਂ ਦੀ ਕਟਾਈ ਦਾ ਸਮਾਂ ਹੈ, ਫਸਲਾਂ ਆਈਆਂ ਨੇ, ਸੋ ਪਰਮਾਤਮਾ ਸੁੱਖ ਰੱਖੇ, ਮੌਸਮ ਖਰਾਬ ਨਾ ਹੋਵੇ। ਸੋ ਵੀਰੋ 10 ਤੱਕ ਦੀ ਅਪਡੇਟ ਦੇ ਵਿੱਚ ਮੌਸਮ ਦੇ ਵਿੱਚ ਕੋਈ ਬਦਲਾਅ ਨਹੀਂ ਹੈ, ਬਿਲਕੁਲ ਮੌਸਮ ਠੀਕ ਹੈ। 8, 9, 10 ਦੇ ਵਿੱਚ ਛੋਟੀ ਮੋਟੀ ਬੱਦਲਵਾਈ ਵੀਰੋ ਪੰਜਾਬ ਦੇ ਵਿੱਚ ਆਪਾਂ ਨੂੰ ਆਵਾਜਾਈ ਕਰਦੀ ਦੇਖਣ ਨੂੰ ਮਿਲ ਸਕਦੀ ਹੈ, ਪਰ ਕੋਈ ਬਰਸਾਤ ਵਰਗੇ ਹਾਲਾਤ ਨਾ ਮਾਤਰ ਹੀ ਹੋਣਗੇ। ਬਾਕੀ ਵੀਰ ਜਿਵੇਂ ਜਿਵੇਂ ਨੇੜੇ ਮੌਸਮ ਆਊਗਾ ਆਪਾਂ ਜਾਣਕਾਰੀ ਸਾਂਝੀ ਕਰਦੇ ਰਹਾਂਗੇ। ਦਿਨ ਦੇ ਟੈਂਪਰੇਚਰ ਵੀ 38, 37 ਡਿਗਰੀ ਦੇ ਆਸ-ਪਾਸ ਬਣੇ ਰਹਿਣਗੇ। ਦਿਨ ਦਿਨ ਕਰਕੇ ਵੀਰੋ 1-1 ਡਿਗਰੀ ਟੈਂਪਰੇਚਰ ਘਟਣਗੇ। ਤਕਰੀਬਨ 10 ਤਰੀਕ ਤੱਕ ਵੀਰੋ ਟੈਂਪਰੇਚਰ ਜੋ ਅੱਜ 38 ਨੇ ਉਹ 35 ਕੁ ਡਿਗਰੀ ਤੱਕ, 36, 35, 36 ਡਿਗਰੀ ਤੱਕ ਵੀਰੋ 1-2 ਡਿਗਰੀ ਦੀ ਗਿਰਾਵਟ ਆਪਾਂ ਨੂੰ ਦੇਖਣ ਨੂੰ ਮਿਲੇਗੀ। ਹੋਰ ਵੀਰੋ ਮੌਸਮ ਵਿੱਚ ਕੋਈ ਵੱਡਾ ਜੋ ਆਪਾਂ ਕਹੀਏ ਬਦਲਾਅ ਵੀਰੋ ਉਹ ਨਹੀਂ ਹੈ। ਤਕਰੀਬਨ ਪੰਜਾਬ ਦਾ ਮੌਸਮ ਸਾਫ਼ ਠੀਕ ਠਾਕ ਹੀ ਰਹੇਗਾ। ਬਾਕੀ ਵੀਰੋ ਡੇਲੀ ਵੀਡੀਓ 'ਚ ਆਪਾਂ ਸਾਰੀ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਧੰਨਵਾਦ ਸਾਰੇ ਵੀਰਾਂ ਦਾ।